ਸਭ ਤੋਂ ਪਹਿਲਾਂ ਤੇ ਦੇਖੋ ਜੀ, ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਦਾਸ ਫਤਿਹ ਬੁਲਾਉਂਦਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚੋਲਾ ਸਾਹਿਬ ਸਥਾਪਿਤ ਨੇ, ਇਹ ਗੁਰੂ ਨਾਨਕ ਸਾਹਿਬ ਨੂੰ ਅਕਾਲ ਪੁਰਖ ਪਰਮੇਸ਼ਰ ਪਾਸੋਂ ਛੇ ਵਸਤਾਂ ਮਿਲੀਆਂ ਸਨ, ਜਿਨ੍ਹਾਂ ਵਿੱਚੋਂ ਸੈਲੀ ਟੋਪੀ, ਮਾਲਾ, ਪੋਥੀ ਪਵੇ ਤੇ ਸ਼੍ਰੀ ਚੋਲਾ ਸਾਹਿਬ, ਜਿਨ੍ਹਾਂ ਵਿੱਚੋਂ ਪੰਜ ਵਸਤਾਂ ਜਿਹੜੀਆਂ ਨੇ ਉਹ ਗੁਰੂ ਨਾਨਕ ਸਾਹਿਬ ਦੀਆਂ ਸੋਢੀ ਪਰਿਵਾਰ ਕੋਲ ਨੇ। ਸੈਲੀ ਟੋਪੀ ਕੀਰਤਪੁਰ ਸਾਹਿਬ ਡਿਸਟ੍ਰਿਕਟ ਰੋਪੜ ਵਿੱਚ, ਮਾਲਾ ਪੋਥੀ ਪੋਵੇ ਗੁਰੂ ਹਰਸਹਾਏ ਡਿਸਟ੍ਰਿਕਟ ਫਿਰੋਜ਼ਪੁਰ ਵਿੱਚ। ਜਿਹੜੀ ਛੇਵੀਂ ਵਸਤ ਹੈ ਇਹ ਡੇਰਾ ਬਾਬਾ ਨਾਨਕ ਹੈ। ਇਹ ਇਸੇ ਤਰ੍ਹਾਂ ਹੀ ਜਦੋਂ ਇਹ ਸਾਰੀਆਂ ਅਵਸਥਾ ਗੁਰੂ ਨਾਨਕ ਸਾਹਿਬ ਤੋਂ ਗੁਰੂ ਅੰਗਦ ਦੇਵ ਮਹਾਰਾਜ ਤੱਕ, ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਤੱਕ, ਜਿਨ੍ਹਾਂ ਵਿੱਚੋਂ ਪੰਜ ਅਵਸਥਾ ਦਾਸ ਨੇ ਦੱਸਿਆ ਕਿ ਸੋਢੀ ਪਰਿਵਾਰ ਕੋਲ ਨੇ, ਛੇਵੀਂ ਅਵਸਥਾ ਜਿਹੜੀ ਹੈ ਇਹ ਗੁਰੂ ਨਾਨਕ ਸਾਹਿਬ ਦੇ ਪਰਿਵਾਰ 'ਚ ਹੈ। ਇਹ ਗੁਰੂ ਅਰਜਨ ਦੇਵ ਮਹਾਰਾਜ ਨੇ ਇੱਕ ਸਿੱਖ ਨੂੰ ਖੁਸ਼ ਹੋ ਕੇ ਭੇਟ ਕਰ ਦਿੱਤੀ ਸੀ, ਜੋ ਬਲਖ ਬੁਖਾਰੇ ਅਫਗਾਨਿਸਤਾਨ ਦੇ ਰਹਿਣ ਵਾਲੇ ਸਨ। ਉਹਨਾਂ ਨੇ ਉਹਨਾਂ ਤੇ ਸਿੱਖੀ ਦੀ ਮੰਗ ਕੀਤੀ ਸੀ ਤੇ ਗੁਰੂ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਕੋਲ ਉਸ ਵਕਤ ਛੇਵੀਂ ਬਸਤੀ ਚੋਲਾ ਸਾਹਿਬ, ਉਹਨਾਂ ਨੇ ਖੁਸ਼ ਹੋ ਕੇ ਭੇਟ ਕਰ ਦਿੱਤੀ, ਜਾਓ ਵੀ ਜਿੱਥੇ ਤੁਸੀਂ ਦਰਸ਼ਨ ਕਰਾਇਆ ਕਰੋਗੇ, ਦੁਨੀਆ ਇਸ ਨੂੰ ਪੂਜਿਆ ਕਰੇਗੀ, ਜੋ ਚੋਲਾ ਸਾਹਿਬ ਨੂੰ ਮਸਤਕ ਲਾਇਆ ਕਰਨਗੇ ਪ੍ਰਤੱਖ ਗੁਰੂ ਨਾਨਕ ਸਾਹਿਬ ਜੀ ਨੂੰ ਮਸਤਕ ਲਾਇਆ ਕਰਨਗੇ। ਉਹ ਆਪਣੇ ਸ਼ਹਿਰ ਲੈ ਗਏ। ਜਦ ਤੱਕ ਉਹਨਾਂ ਕੋਲ ਸੇਵਾ ਹੋਈ ਉਹਨਾਂ ਨੇ ਕੀਤੀ। ਜਦੋਂ ਬਿਰਧ ਅਵਸਥਾ ਆਈ, ਉਹਨਾਂ ਨੇ ਸੋਚਿਆ ਹੋ ਸਕਦਾ ਮੇਰੇ ਬੱਚੇ ਇਸ ਦੀ ਕਦਰ ਨਾ ਕਰਨ, ਤੇ ਉਹਨਾਂ ਨੇ ਚੋਲਾ ਸਾਹਿਬ ਉੱਤੇ ਰੱਖ ਕੇ ਤੇ ਅੱਗੇ ਵੱਡਾ ਸਾਰਾ ਪੱਥਰ ਦਿੱਤਾ ਤੇ ਅਰਦਾਸ ਕਰ ਦਿੱਤੀ, ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ ਉਹੀ ਇੱਥੋਂ ਚੋਲਾ ਲੈ ਕੇ ਜਾਣ, ਨਹੀਂ ਤਾਂ ਪੱਥਰ ਨਾ ਹਟੇ। ਸਿੱਖ ਦੇ ਵਿਰਸੇ 'ਚ ਹੀ ਅਰਦਾਸ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਚੋਰ ਗੋਬਿੰਦ ਕਾ ਪੂਰਨ ਗੁਣਤਾਸ। ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ ਡੇਰਾ ਬਾਬਾ ਨਾਨਕ। ਗੁਰੂ ਨਾਨਕ ਸਾਹਿਬ ਤੋਂ ਨੌਵੀਂ ਪੀੜ੍ਹੀ ਤੋਂ ਹੋਏ ਨੇ ਬਾਬਾ ਕਾਬਲੀ ਮਲ ਜੀ। ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ ਨੇ, ਪੁੱਤਰ ਜਾਓ ਸਾਡੇ ਅੰਗ ਦੇ ਬਸਤਰ ਨੇ ਬਲਖ ਬੁਖਾਰੇ ਅਫਗਾਨਿਸਤਾਨ ਦੇ ਵਿੱਚ, ਉੱਥੋਂ ਲੈ ਕੇ ਆਓ ਤੇ ਸੇਵਾ ਕਰਿਆ ਕਰੋ। ਬਾਬਾ ਜੀ ਦਾ ਇੱਧਰ ਦੁਆਬੇ ਦੀ ਸੰਗਤ ਨਾਲ ਬੜਾ ਵਿਚਰਨ ਸੀ, ਸੰਗਤ ਇਕੱਠੀ ਕੀਤੀ, ਚਾਲੇ ਪਾਏ, ਉੱਥੇ ਦੇਖਿਆ ਪੱਥਰ ਨਾ ਹਟੇ। ਫਿਰ ਸਾਰੀ ਸੰਗਤ ਰਾਤ ਠਹਿਰੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਰਸ਼ਨ ਹੋਏ, ਪੁੱਤਰ ਪੰਜ ਜਪਜੀ ਸਾਹਿਬ ਦੇ ਪਾਠ ਕਰੋ, ਪੰਜ ਛਿੱਟੇ ਜਲ ਦੇ ਕਰੋ, ਅਰਦਾਸ ਕਰੋ, ਕਰਤਾਰ ਭਲੀ ਕਰੇਗਾ। ਜਿਵੇਂ ਜਿਵੇਂ ਹੁਕਮ ਆਇਆ ਤਿਵੇਂ ਤਿਵੇਂ ਉਹਨਾਂ ਨੇ ਕੀਤਾ। ਉਹ ਫਿਰ ਪੱਥਰ ਆਪਣੇ ਆਪ ਹਟ ਗਿਆ ਤੇ ਚਾਰ ਮਾਰਚ ਜਦੋਂ ਹਟਾਇਆ ਤੇ ਹਟ ਗਿਆ ਤੇ ਚਾਰ ਮਾਰਚ ਨੂੰ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਲੈ ਕੇ ਇਧਰੋਂ ਸੰਗਤਾਂ ਵੀ ਪਹੁੰਚ ਗਈਆਂ ਤੇ ਬਾਬਾ ਜੀ ਨੇ ਆਈਆਂ ਸੰਗਤਾਂ ਨੂੰ ਵਰ ਦੇ ਦਿੱਤਾ ਵੀ ਜਿਸ ਤਰ੍ਹਾਂ ਤੁਸੀਂ ਇਸ ਸਾਲ ਆਏ ਹੋ ਇਸ ਤਰ੍ਹਾਂ ਹਰ ਸਾਲ ਆਇਆ ਕਰਨਾ, ਜੋ ਮਨੋਕਾਮਨਾ ਸੋਈ ਤੁਹਾਡੀ ਸੰਪੂਰਨ ਹੋਣਗੀਆਂ। ਉਦੋਂ ਤੋਂ ਇੱਥੇ ਜੋੜ ਮੇਲਾ ਲੱਗ ਰਿਹਾ ਸ਼੍ਰੀ ਚੋਲਾ ਸਾਹਿਬ, ਜਿਹੜਾ ਕਿ ਇੱਕ ਤਰੀਕ ਨੂੰ ਸੰਗ ਚੱਲਦਾ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਤੇ ਚਾਰ ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਦਾ।
ਪੈਦਲ ਹੀ ਪਹੁੰਚਦੇ ਨੇ ਸਾਰੇ ਜੀ?
ਇਹ ਪੈਦਲ ਪਹੁੰਚਦੇ ਆ ਜੀ, ਜ਼ਿਆਦਾਤਰ ਬਹੁਤ ਜ਼ਿਆਦਾ ਸੰਗਤ ਤੇ ਪੈਦਲ, ਇੱਥੋਂ ਤੱਕ ਕਿ ਕਈ ਨੰਗੇ ਪੈਰ ਵੀ ਆਉਂਦੇ ਨੇ।
ਜੀ।
ਤੇ ਉਹ ਫਿਰ ਇੱਕ ਤਰੀਕ ਨੂੰ ਸੰਗ ਚੱਲਦਾ, ਚਾਰ ਮਾਰਚ ਨੂੰ ਇੱਥੇ ਪਹੁੰਚਦਾ। ਇਹ ਤੇ ਪੈਦਲ ਤੇ ਇੱਕ ਆਉਂਦਾ ਹੀ ਆਉਂਦਾ, ਬਾਕੀ ਕਈ ਗੱਡੀਆਂ 'ਚ ਆ ਰਹੇ ਨੇ। ਫਿਰ ਦੋ ਤਿੰਨ ਸੰਘ ਆਉਂਦੇ ਨੇ ਡਿਸਟ੍ਰਿਕਟ ਹੁਸ਼ਿਆਰਪੁਰ, ਇੱਕ ਦਸੂਹਾ ਮੁਕੇਰੀਆਂ ਵੱਲੋਂ ਆਉਂਦਾ, ਇੱਕ ਟਾਂਡਾ ਕਠਿਆਲਾ ਛੈਣੀਆਂ ਇੱਧਰੋਂ ਆਉਂਦਾ। ਇਹ ਸਾਰੇ ਪਾਸੋਂ ਇਕੱਠੇ ਹੋ ਕੇ ਆਉਂਦਾ। ਹੁਣ ਤੇ ਇੱਕ ਅੱਜ ਅੱਜ ਕੱਲ੍ਹ ਬਾਠ ਸਾਹਿਬ ਤੋਂ ਵੀ ਆਉਣ ਲੱਗ ਪਿਆ ਜੀ ਸੰਗਤ, ਜਿਸ ਤਰ੍ਹਾਂ ਸੰਗਤ ਦਾ ਰੁਝਾਨ ਦੇਖਦੇ ਨੇ। ਤੇ ਇਹ ਇੱਕ ਤਰੀਕ ਤੋਂ ਲੈ ਕੇ ਤੇ ਇਹ ਸੱਤ ਅੱਠ ਤਰੀਕ ਤੱਕ ਜੋੜ ਮੇਲਾ ਜਿਹੜਾ ਉਹ ਪੂਰਾ ਮਹਾਰਾਜ ਦੀ ਕਿਰਪਾ ਨਾਲ ਹੁੰਮ ਹੁਮਾ ਕੇ ਲੱਗਦਾ ਹੈ, ਜੋ ਅੱਜ ਵੀ ਸੰਗਤਾਂ ਪਹੁੰਚੀਆਂ ਨੇ, ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ। ਦਾਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਹੈ ਕਿ ਮਹਾਰਾਜ, ਜੋ ਵੀ ਸੰਗਤਾਂ ਆਪ ਜੀ ਦੀਆਂ ਆ ਰਹੀਆਂ ਨੇ, ਦਰਸ਼ਨ ਕਰਕੇ ਆ ਰਹੀਆਂ ਨੇ ਤੇ ਜਾ ਰਹੀਆਂ ਨੇ, ਸਾਰਿਆਂ ਦੀ ਯਾਤਰਾ ਸਫਲ ਕਰਨ, ਉਹਨਾਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ, ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ, ਉਹਨਾਂ ਦੀ ਯਾਤਰਾ ਸਫਲ ਕਰਨ ਤੇ ਸਮੂਹ ਪਰਿਵਾਰਾਂ ਨੂੰ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨ। ਦਾਸ ਇਸ ਵਕਤ ਨੇ ਸੋਲ੍ਹਵੀਂ ਪੀੜ੍ਹੀ ਗੁਰੂ ਨਾਨਕ ਸਾਹਿਬ ਤੋਂ, ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਤੋਂ, ਔਰ ਸਮੂਹ ਸੰਗਤਾਂ ਦੀ ਅਰਦਾਸ ਇਹੀ ਕਰਦਾ ਹੈ, ਮਹਾਰਾਜ ਦੇ ਚਰਨਾਂ 'ਚ ਦਾਸ ਇਹੀ ਅਰਦਾਸ ਕਰਦਾ ਹੈ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਔਰ ਗੁਰੂ ਨਾਨਕ ਸਾਹਿਬ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰਨ। ਇੰਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।